ਤੇ jagraon ਦੇ ਮੁਹੱਲਾ ਰਾਮ ਨਗਰ ਦੇ ਵਿੱਚ ਇੱਕ ਘਰ ਦੇ ਵਿੱਚੋਂ ਕੁੱਤਾ ਗਾਇਬ ਹੋਣ ਤੇ ਇੱਕ ਪਤਨੀ ਨੇ ਆਪਣੇ ਹੀ ਪਤੀ ਦੇ ਖਿਲਾਫ ਕੁੱਤਾ ਗਾਇਬ ਕਰਨ ਦੀ ਸ਼ਿਕਾਇਤ ਥਾਣਾ ਸਿਟੀ ਵਿੱਚ ਦਰਜ ਕਰਵਾਈ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਪਤਨੀ ਦੀ ਸ਼ਿਕਾਇਤ ਤੇ ਪਤੀ ਦੇ ਖਿਲਾਫ ਕੁੱਤਾ ਗਾਇਬ ਕਰਨ ਦਾ ਮਾਮਲਾ ਦਰਜ ਵੀ ਕਰ ਦਿੱਤਾ ਹੈ ਤੇ ਫਿਲਹਾਲ ਅਜੇ ਪਤੀ ਫਰਾਰ ਹੈ। ਪੁਲਿਸ ਉਸ ਦੀ ਭਾਲ ਕਰਕੇ ਜਲਦੀ ਹੀ ਇਸ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕਰ ਰਹੀ ਹੈ। ਤੇ ਸੀਸੀਟੀਵੀ ਆਪਾਂ ਵੇਖ ਸਕਦੇ ਹਾਂ ਕਿਸ ਤਰੀਕੇ ਦੇ ਨਾਲ ਜੁੜਾ ਹੈ। ਸੀਸੀਟੀਵੀ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਮਹਿਲਾ ਦਾ ਪਤੀ ਜਿਹੜਾ ਹੈ ਉਸ ਦੇ ਵੱਲੋਂ ਕੁੱਤੇ ਨੂੰ ਨਾਲ ਲੈ ਕੇ ਜਾਇਆ ਜਾ ਰਿਹਾ ਹੈ।
ਇੱਕ ਡੌਗ ਸੀ, ਇੱਕ ਫੀਮੇਲ ਸੀ, ਜਰਮਨ ਸ਼ੈਫਰਡ, ਜੋ ਕਿ ਮਤਲਬ 15 ਦਿਨਾਂ ਦੀ ਸੀ ਰੱਖੀ ਹੋਈ ਸੀ ਲਿਆ ਕੇ, 10 ਸਾਲ ਦੀ ਹੋ ਗਈ ਸੀ ਐਕਚੁਅਲੀ ਉਹ। ਤਾਂ ਮੈਂ 25 ਜੁਲਾਈ ਨੂੰ ਆਪਰੇਸ਼ਨ ਕਰਾਉਣ ਗਈ ਸੀ ਆਪਣਾ ਪਿੱਤੇ ਦਾ, ਫਰੀਦਕੋਟ ਗਈ ਸੀਗੀ। ਉਸ ਤੋਂ ਬਾਅਦ ਮੈਨੂੰ 30 ਤਰੀਕ ਨੂੰ ਉੱਥੋਂ ਛੁੱਟੀ ਮਿਲੀ ਸੀਗੀ। ਤਾਂ ਜਦੋਂ ਮੈਂ, ਮੇਰੀ ਬੇਟੀ ਤੇ ਮੇਰਾ ਜਵਾਈ ਨਾਲ ਆਏ, ਉਹ ਘਰ ਵਿੱਚ ਮੈਂ ਮੌਜੂਦ ਨਹੀਂ ਪਾਈ। ਤਾਂ ਮੈਂ ਆਪਣੇ ਹਸਬੈਂਡ ਨੂੰ ਇਹੀ ਪੁੱਛਿਆ ਸੀਗਾ ਵੀ ਉਹਦਾ ਨਾਂ ਅਸੀਂ ਸ਼ੈਫੀ ਰੱਖਿਆ ਸੀ ਪਿਆਰ ਦੇ ਨਾਲ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਸ਼ੈਫੀ ਕਿੱਥੇ ਹੈਗੀ ਹੈ, ਤਾਂ ਉਹਨਾਂ ਨੇ ਦੱਸਣ ਦੀ ਬਜਾਏ ਮੇਰੇ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ। ਤੇ ਉਸ ਤੋਂ ਬਾਅਦ ਉਹਨਾਂ 4 ਕੁ ਦਿਨ ਮੈਂ ਐਵੇਂ ਹੀ ਲਗਾਤਾਰ ਮਤਲਬ ਪੁੱਛਦੀ ਰਹੀ, ਦੱਸ ਦੇਣਗੇ ਕਿੱਥੇ ਆ। ਕਦੀ ਕਹਿ ਦਿੰਦੇ ਸੀ ਫਿਰੋਜ਼ਪੁਰ ਵਾਲੀ ਟ੍ਰੇਨ ਤੇ ਚੜ੍ਹਾਈ ਹੈ, ਕਦੀ ਕਹਿੰਦੇ ਸੀ ਮੈਂ ਚੰਡੀਗੜ੍ਹ ਵਾਲੀ ਟ੍ਰੇਨ ਤੇ ਚੜ੍ਹਾਤੀ। ਤੇ ਉਸ ਤੋਂ ਬਾਅਦ ਸਾਨੂੰ ਫਿਰੋਜ਼ਪੁਰ ਕਿਹਾ ਸੀ, ਫਿਰੋਜ਼ਪੁਰ ਅਗਲੇ ਦਿਨ ਮੈਂ ਟਾਂਕੇ ਲੱਗੇ ਹੋਏ ਸੀ ਮੇਰੇ, ਮੈਂ ਤੇ ਮੇਰੀ ਬੇਟੀ ਅਸੀਂ ਫਿਰੋਜ਼ਪੁਰ ਸਟੇਸ਼ਨ ਤੇ ਚਲੇ ਗਏ ਸੀਗੇ। ਉੱਥੇ ਅਸੀਂ ਸਾਰੇ ਮਤਲਬ ਕੈਮਰੇ ਸਟੇਸ਼ਨ ਤੇ ਜਾ ਕੇ ਕਢਵਾਏ ਤੇ ਉੱਥੇ ਕੋਈ ਸਾਨੂੰ ਨਜ਼ਰ ਨਹੀਂ ਆਇਆ ਕੁਝ ਵੀ ਉੱਥੇ। ਉਸ ਤੋਂ ਬਾਅਦ NGO ਵਾਲੇ ਹੈਗੇ ਇੱਕ ਮੋਗੇ ਤੇ ਇੱਕ ਫਿਰੋਜ਼ਪੁਰ, ਤੇ ਉਹ ਆਏ ਸੀ ਸਾਡੇ ਕੋਲ ਇੱਥੇ ਥਾਣੇ 'ਚ ਆ ਗਏ ਸੀਗੇ ਮੋਗੇ ਵਾਲੇ, ਤੇ ਉਹਨਾਂ ਨੂੰ ਉਹਨੇ ਉਸੇ ਟਾਈਮ ਬਿਆਨ ਬਦਲ ਦਿੱਤੇ ਸੀ ਕਿ ਮੈਂ ਚੰਡੀਗੜ੍ਹ ਵਾਲੀ ਟ੍ਰੇਨ 'ਚ ਚੜ੍ਹਾਈ ਹੈ। ਸਾਡੇ ਕੋਲ CCTV ਕੈਮਰੇ ਫੋਟੋਜ਼ ਹੈਗੀਆਂ ਨੇ, ਸਾਰੀਆਂ ਹੈਗੀਆਂ ਨੇ। ਲੈ ਕੇ ਜਾ ਰਹੇ ਆ ਖਾਲੀ ਵਾਪਸ ਆ, ਇੱਕ ਲਿਫਾਫਾ ਵੀ ਹੱਥ ਵਿੱਚ ਹੈ, ਉਹ ਲਿਫਾਫੇ ਦਾ ਕਲਰ ਵੀ ਚੇਂਜ ਹੋ ਗਿਆ, ਪਤਾ ਨਹੀਂ ਕੀ ਹੈ, ਸਾਨੂੰ ਨਹੀਂ ਪਤਾ ਹੈਗਾ। 15 ਕੁ ਦਿਨਾਂ ਦੀ ਲੈ ਕੇ ਆਏ ਸੀਗੇ ਤੇ ਹੁਣ 10 ਸਾਲ ਦੀ ਸੀਗੀ ਉਹ। ਹਾਂਜੀ।
ਪੂਰਾ ਪਿਆਰ ਸੀ ਇਹਦਾ।
ਜੀ, ਥੋੜ੍ਹਾ ਜਿਹਾ ਸਰ ਹੁਣ ਬਿਮਾਰ ਵੀ ਰਹਿਣ ਲੱਗ ਗਈ ਸੀ, ਕੰਨ ਥੋੜ੍ਹਾ ਜਿਹਾ ਖਰਾਬ ਹੋਣ ਲੱਗ ਗਿਆ ਸੀ ਉਹਦਾ, ਪਰ ਮੈਂ ਉਹਦਾ ਇਲਾਜ ਜਿਵੇਂ ਲਗਾਤਾਰ ਕਰਾ ਹੀ ਰਹੀ ਸੀ ਉਹਦਾ। ਉਹਨਾਂ ਤੋਂ ਵੱਧ ਪਿਆਰੀ ਸੀ ਉਹ। ਮੈਂ ਦੇਖਭਾਲ ਉਹਦੀ ਕਰਦੀ ਸੀ, ਹੈ ਨਾ। ਸਵੇਰੇ ਮਾਰਨਿੰਗ ਸੈਰ ਤੇ ਲੈ ਕੇ ਜਾਣਾ, 3:30 ਪੌਣੇ ਬਹੁਤ ਟਾਈਮ ਤੋਂ ਉਹ ਬਸ ਉਹਨੂੰ ਬਸ ਮੈਨੂੰ ਕਹਿੰਦਾ ਸੀ ਕੋਹੜ ਘਰੇ ਰੱਖਿਆ, ਇਹ ਕੀਤਾ, ਇਹਦੇ ਵਾਲ ਚਲ ਉਤਰਦੇ ਹੀ ਹੁੰਦੇ ਆ ਨਾ, ਤੇ ਵੀ ਇਹਦਾ ਕੰਨ ਖਰਾਬ ਹੋ ਗਿਆ। ਤੇ ਮੇਰੇ ਪਿੱਛੋਂ ਪਿੱਛੋਂ ਹੀ ਸਰਦੀ ਆਏ ਜਿੱਦਣ ਮੈਨੂੰ ਛੁੱਟੀ ਮਿਲੀ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਹੀ। ਮੇਰੀ ਵੇਟ ਵੀ ਨਹੀਂ ਕੀਤੀ ਉਹਨਾਂ ਨੇ ਕਿ ਆ ਜਾਊਗੀ ਫਿਰ ਆਪਾਂ ਡਿਸਕਸ ਕਰ ਲਾਂਗੇ, ਚਲੋ ਮੈਂ ਸ਼ਾਇਦ ਰਾਜ਼ੀ ਹੋ ਜਾਂਦੀ ਜਾਂ ਕੁਝ ਵੀ ਸੀਗਾ। ਮੈਨੂੰ ਇਹੀ ਹੈ ਕਿ ਇਨਸਾਫ ਦਿੱਤਾ ਜਾਵੇ ਜਾਂ ਸਾਡੀ ਉਹ ਬਰਾਮਦ ਕਰਵਾ ਕੇ ਦਿੱਤੀ ਜਾਵੇ ਤੇ ਨਾਲ ਇਹਦੇ ਤੇ ਮਤਲਬ ਕਿ ਕੇਸ ਵੀ ਹੋਵੇ ਮੇਰੇ ਹਸਬੈਂਡ ਤੇ।
ਸਾਡੇ ਕੋਲੇ ਇੱਕ ਲੇਡੀ ਜਸਨੀਤ ਕੌਰ ਨੇ ਆਪਣੀ ਕੰਪਲੇਂਟ ਦਿੱਤੀ ਸੀਗੀ ਵੀ ਉਹਨਾਂ ਦੇ ਇੱਕ ਪੈਟ ਕੁੱਤੀ ਸੀਗੀ, ਕਾਫੀ ਓਲਡ ਸੀ ਉਹ, 10 ਸਾਲ ਉਹਦੀ ਉਮਰ ਦੱਸ ਰਹੇ ਨੇਗੇ, ਸ਼ੈਫੀ ਨਾਮ ਸੀ, ਜਰਮਨ ਸ਼ੈਫਰਡ ਬਰੀਡ ਦੀ ਉਹ ਫੀਮੇਲ ਡੌਗ ਸੀਗੀ। ਉਹਨਾਂ ਦੱਸਿਆ ਸੀਗਾ ਵੀ ਉਹਦੇ ਘਰ ਵਾਲਾ ਜਿਹੜਾ ਹੈ ਸੁਰਿੰਦਰਪਾਲ ਜੀ, ਉਹ ਇਹਦੀ ਜਿਹੜੀ ਫੀਮੇਲ ਡੌਗ ਹੈ ਇਹਨੂੰ ਕਾਫੀ ਟਾਈਮ ਤੋਂ ਲੈ ਕੇ ਚਲਾ ਗਿਆ ਹੈਗਾ ਤੇ ਉਹਨਾਂ ਨੂੰ ਸ਼ੱਕ ਆ ਵੀ ਇਹਨੇ ਕਿਤੇ ਇਹ ਕੁੱਤੀ ਨੂੰ ਮਾਰ ਦਿੱਤਾ ਹੈਗਾ। ਕੰਪਲੇਂਟ ਮੈਂ ਅੱਗੇ ਆਈਓ ਨੂੰ ਮਾਰਕ ਕੀਤੀ। ਉਹਨੇ ਜਿਹੜਾ ਸੁਰਿੰਦਰਪਾਲ ਆ ਸੀ ਇਹਨੂੰ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ, ਇਹਨੂੰ ਸ਼ਾਮਲ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਸ਼ਾਮਲ ਨਹੀਂ ਹੋਇਆ ਹੈਗਾ ਜੀ। ਤੇ ਕਿਉਂਕਿ ਮਾਮਲਾ ਇਹ ਸੈਂਸਿਟਿਵ ਸੀਗਾ ਤਾਂ ਫਿਰ ਅਸੀਂ ਇੱਕ ਵਾਰ FIR ਦਰਜ ਕੀਤੀ ਹੈਗੀ, FIR number 186 under section 325 of BNS ਤੇ 11 ਆ ਜਿਹੜਾ Prevention of Animal Cruelty Act, ਤੇ ਇਹਦੇ 'ਚ ਇਹਨੂੰ ਅਸੀਂ ਹਲੇ ਗ੍ਰਿਫਤਾਰ ਕਰਨਾ ਜੀ। ਉਹ ਤੋਂ ਬਾਅਦ ਦੇਖਦੇ ਹਾਂ ਵੀ ਫੀਮੇਲ ਡੌਗ ਦਾ ਕੀ ਹਾਲ ਹੈ। ਰੇਡਾਂ ਕੀਤੇ ਜਾ ਰਹੇ ਨੇ।